ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਛੋਟਾ ਜਿਹਾ, ਪਿਆਰਾ ਜਿਹਾ ਤੇ ਪੁਰਾਣਾ ਸੁਹਾਗ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਸੀਂ ਇਸ ਸੁਹਾਗ ਨੂੰ ਪਸੰਦ ਕਰੋਗੇ। ਲਓ ਜੀ, ਮਾਣੋ ਇਸ ਪਿਆਰੇ ਜਿਹੇ ਸੁਹਾਗ ਦਾ ਆਨੰਦ। ਲਾਡੋ ਦਾ ਕਾਜ ਰਚਾਇਆ ਜੀ, ਘੜੀ ਸੁਲੱਖਣੀ ਆਈ। ਲਾਡੋ ਦਾ ਕਾਜ ਰਚਾਇਆ ਜੀ, ਘੜੀ ਸੁਲੱਖਣੀ ਆਈ। ਬਾਹਰ ਤਾਂ ਲਾਡੋ ਦਾ ਬਾਪ ਰੋਵੇ, ਜਿਉਂ ਘਟਾ ਸਾਵਣ ਦੀ ਆਈ। ਲਾਡੋ ਦਾ ਬਾਬਲ ਇੰਜ ਰੋਵੇ, ਘਟਾ ਸਾਵਣ ਦੀ ਆਈ। ਅੰਦਰ ਤਾਂ ਬੀਬੀ ਦੀ ਮਾਤਾ ਰੋਵੇ, ਬੇਟੀ ਹੋ ਗਈ ਪਰਾਈ। ਅੰਦਰ ਤਾਂ ਲਾਡੋ ਦੀ ਮਾਤਾ ਰੋਵੇ, ਬੇਟੀ ਹੋ ਗਈ ਪਰਾਈ। ਤੁਸੀਂ ਕਿਉਂ ਰੋਂਦੇ ਮਾਪਿਓ ਜੀ, ਜੱਗ ਹੁੰਦੜੀ ਆਈ। ਤੁਸੀਂ ਕਿਉਂ ਰੋਂਦੇ ਮਾਪਿਓ ਜੀ, ਜੱਗ ਹੁੰਦੜੀ ਆਈ। ਲਾਡੋ ਦਾ ਕਾਜ ਰਚਾਇਆ ਜੀ, ਜੰਜ ਬੂਹੇ ਤੇ ਆਈ। ਲਾਡੋ ਦਾ ਕਾਜ ਰਚਾਇਆ ਜੀ, ਜੰਜ ਬੂਹੇ ਤੇ ਆਈ। ਲਾਡੋ ਦਾ ਚਾਚਾ ਇੰਜ ਰੋਵੇ, ਜਿਉਂ ਘਟਾ ਸਾਵਣ ਦੀ ਆਈ। ਲਾਡੋ ਦਾ ਚਾਚਾ ਇੰਜ ਰੋਵੇ, ਜਿਉਂ ਘਟਾ ਸਾਵਣ ਦੀ ਆਈ।
ਬਾਹਰ ਤਾਂ ਲਾਡੋ ਦਾ ਚਾਚਾ ਰੋਵੇ, ਅੰਦਰ ਰੋਂਦੀ ਆ ਚਾਚੀ। ਬਾਹਰ ਤਾਂ ਲਾਡੋ ਦਾ ਚਾਚਾ ਰੋਵੇ, ਅੰਦਰ ਰੋਂਦੀ ਆ ਚਾਚੀ। ਤੁਸੀਂ ਕਿਉਂ ਰੋਂਦੇ ਮਾਪਿਓ ਜੀ, ਕੀ ਚੀਜ਼ ਗੁਆਚੀ? ਤੁਸੀਂ ਕਿਉਂ ਰੋਂਦੇ ਮਾਪਿਓ ਜੀ, ਕੀ ਚੀਜ਼ ਗੁਆਚੀ? ਲਾਡੋ ਦਾ ਕਾਜ ਰਚਾਇਆ ਜੀ, ਘੜੀ ਵਿਦਾਈ ਦੀ ਆਈ। ਲਾਡੋ ਦਾ ਕਾਜ ਰਚਾਇਆ ਜੀ, ਘੜੀ ਵਿਦਾਈ ਦੀ ਆਈ। ਲਾਡੋ ਦਾ ਵੀਰਾ ਇਉਂ ਰੋਵੇ, ਘਟਾ ਸਾਵਣ ਦੀ ਆਈ। ਬੀਬੀ ਦਾ ਵੀਰਾ ਇਉਂ ਰੋਵੇ, ਘਟਾ ਸਾਵਣ ਦੀ ਆਈ। ਬਾਹਰ ਤਾਂ ਲਾਡੋ ਦਾ ਵੀਰਾ ਰੋਵੇ, ਅੰਦਰ ਹੱਸੇ ਭਰਜਾਈ। ਬਾਹਰ ਤਾਂ ਲਾਡੋ ਦਾ ਵੀਰ ਰੋਵੇ, ਅੰਦਰ ਹੱਸੇ ਭਰਜਾਈ। ਓਦਣ ਤਾਂ ਰੋਵੇਂਗੀ ਭਾਬੀਏ ਨੀ, ਜਿੱਦਣ ਤੋਰੇਂਗੀ ਜਾਈ। ਓਦਣ ਤਾਂ ਰੋਵੇਂਗੀ ਭਾਬੀਏ ਨੀ, ਜਿੱਦਣ ਤੋਰੇਂਗੀ ਜਾਈ। ਤੂੰ ਕਿਉਂ ਰੋਵੇਂ ਮੇਰੇ ਵੀਰਿਆ, ਭੈਣਾਂ ਹੋ ਗਈ ਪਰਾਈ। ਤੂੰ ਕਿਉਂ ਰੋਵੇਂ ਮੇਰੇ ਵੀਰਿਆ, ਭੈਣਾਂ ਹੋ ਗਈ ਪਰਾਈ।